200 ਕੁਆਂਟਲ ਆ ਪੂਰਾ ਸਣੇ ਟਰੈਕਟਰ, 40 ਕੱਢ ਦਿਓ, 160 ਕੁਆਂਟਲ ਆ, 190 ਕੁਆਂਟਲ, 250 ਕੁਆਂਟਲ ਸਾਰਾ, 250 ਕੁਆਂਟਲ, 60 ਕੁਆਂਟਲ ਤੂੰ ਟਰੈਕਟਰ ਤੇ ਟਰਾਲੇ ਦਾ ਕੱਢ ਦੇ, ਪਰ ਹੋਣਾ ਨਹੀਂ 60, 50 ਕੱਢ ਦੇ, 200 ਕੁਆਂਟਲ ਮਿੱਟੀ ਹੈ। 209 ਆ ਬਸ। ਇਹਦਾ 17 ਕੁਆਂਟਲ ਦਾ ਟਰਾਲਾ ਤੇ 25 ਦਾ ਟਰੈਕਟਰ, 40 ਇਹ ਕੱਢ ਦਿਓ, 40 ਤੇ ਬਸ ਉਹੀ। ਹਾਂ, 160 ਇਹਦੇ ਚ। ਉਹਦਾ ਕਹਿੰਦਾ ਇਹ ਆਖੇ ਤੁਸੀਂ ਤਾਂ ਇੰਨਾ ਵਜਨ ਪਾਉਣਾ ਨਹੀਂ ਜਿੰਨੇ ਲੋ, ਟਾਇਰ ਤਾਂ ਸੜੇ ਆ, ਇਹ ਆਪਾਂ ਵੇਖ ਕੇ ਵੀ ਨਹੀਂ ਲਾਏ ਯਾਰ। ਸਾਨੂੰ ਤਾਂ ਐਂ ਲੱਗਦਾ ਵੀ ਅੰਦਰਲਾ ਪਾੜ ਜੂਗਾ ਹੁਣ, ਇੱਕ ਤੇ ਭਾਰ ਜ਼ਿਆਦੇ ਆਊਗਾ। ਇਹਦਾ ਟਾਇਰ ਵੀ ਪੈਂਚਰ ਹੋ ਗਿਆ ਜਿਹੜਾ ਨਵਾਂ ਪਾਇਆ। ਲਵਾ ਲਿਆਂਦਾ ਬਾਈ ਪੈਂਚਰ ਆ, ਟਾਇਰ ਪਵਾਦਾ ਨਵਾਂ। ਬਾ ਬਹੁਤ ਆ ਯਾਰ, ਇਹਦੇ ਕਿਹੜਾ ਭਰੋਸਾ ਹੈ ਸਾਲਾ, ਇਹਦੇ ਟਾਇਰ ਇਹਦੇ ਮੈਚ ਗਏ, ਹੁਣ ਤਾਂ ਮੈਚ ਗਏ ਖੜੇ ਦੇ ਹੀ ਦੋਵੇਂ। ਹੱਬਾਂ ਹੀ ਬਹੁਤ ਮਾੜੀਆਂ ਪਾਉਂਦੇ ਆਪਣੇ ਏਰੀਏ ਦੇ ਯਾਰ, 10 ਨਟੀ ਹੱਬ ਪਾਓ। ਹਾਂ, ਨਿੰਦਰ ਨੂੰ ਹੁਣ ਕਿਹੜੇ ਇੱਥੇ 14 14 ਫੁੱਟੇ ਪਾਈ ਖੜਾ ਹੈ ਤੂੰ? ਇਹ ਤਾਂ ਵਿਚਾਰੇ ਊਂ ਹੀ ਤਰਨਾਟ ਦਿਲ ਦੇ ਜਿਹੜੇ ਦੇ ਗਏ।
ਸਾਰੇ ਪਿੰਡ ਨੂੰ ਦਿੰਦੇ ਇੱਕ।
ਹਾਂ, ਇਹ ਨਾ ਕਿ ਇਹ ਤਾਂ ਜੋ ਮਰਜ਼ੀ ਪਾਲਾ ਤੂੰ ਬਿਨਾਂ ਪੁੱਛੇ। ਹੁਣ ਕਿ ਉਹਨਾਂ ਦੇ ਮੱਥੇ ਲੱਗਿਆ ਜਿਹਦਾ ਟਰਾਲਾ ਪਾਇਆ? ਵੇਖ ਲਾ ਤੂੰ, ਉਹ ਬੰਦਾ ਮਾਲਕਾਂ ਨੂੰ ਪਤਾ ਨਹੀਂ ਟਰਾਲਾ ਉਧਰ ਨੂੰ ਤੁਰਿਆ ਜਾਂਦਾ। ਜਿਹਨੇ ਦੇਣਾ ਦੇ ਹੀ ਦੇਣਾ। ਆਹ ਕਿਰਾਏ ਤੇ ਲਿਆ ਸੀ ਬਾਈ ਵੱਡਾ ਟਰਾਲਾ, ਇਹ ਸਾਡੇ 911 ਦੇ ਟਾਇਰ ਨਹੀਂ ਲੱਗਣ ਦੇ ਰਿਹਾ। ਹੁਣ ਇਹ ਵੇਖ ਲਓ ਵੀ ਕਿਹੋ ਜਿਹਾ ਬਣਿਆ ਇਹ, ਉਹ ਰੇਤੇ ਤੇ ਚੱਲਦਾ ਆ। ਮਗਰ ਸਾਰਾ ਵਜਨ ਮਗਰ ਕਰਤਾ, ਹਜੇ ਲੈਫਟ ਵੀ ਨਹੀਂ ਚੱਕਦਾ, ਮੂਹਰੋਂ ਟਾਇਰ ਵੀ ਨਹੀਂ ਲਾਉਂਦਾ ਟਰੈਕਟਰ। ਲੈ ਇਹੋ ਜਿਹੇ ਟਰਾਲਿਆਂ ਤੋਂ ਕੀ ਲੈਣਾ ਦੱਸ? ਲੋਕ ਭੈਣ ਨੇ ਉੱਥੇ 36 30 ਮਗਰ ਪਾਈ ਫਿਰਦੇ 18 18 ਫੁੱਟ ਇਹ ਮਿੱਟੀ ਦੇ ਭਰੇ, ਤੇ ਇਹ ਐਡਾ ਭਾਰਾ 911 ਤੇ ਇਹਦੇ ਪੱਬ ਨਹੀਂ ਲੱਗਣ ਦਿੰਦਾ। ਲੈ ਇੰਨੇ ਇੰਨੇ ਦਾਬੂ ਟਰਾਲੇ ਨਹੀਂ ਚਾਹੀਦੇ। ਉਹ ਬੱਸ ਕਰੋ, ਇਹਦੇ ਕਿਹੜਾ ਕਾ ਨਵੇਂ ਠੋਕੇ MRF ਦੇ, ਉਹ ਥੱਲੋਂ ਮਿਚ ਕੇ ਜਮਾਂ ਟਾਇਰ ਉਹਦੇ। ਓਏ ਲੈ,
ਇਹ ਕੋਈ ਕਹਿੰਦਾ ਐ ਨਹੀਂ ਜਾਣਾ।
ਇੱਥੇ ਅਰਮਾ ਆਪਾਂ ਅਰਦਾਸ ਕਰਾ ਕੇ ਤੁਰਾਂਗੇ ਮਾੜੀ ਜੀ ਯਾਰ ਬਾਈ, ਅਰਦਾਸ ਕਰਾਵਾਂਗੇ ਯਾਰ। ਆਇਆ ਨਾ ਕੱਲ ਹੈਂ? ਨਹੀਂ ਨਹੀਂ, ਇੱਕ ਥਾਂ ਕੀ ਕਰਨਾ?
ਵਾਲਾ ਕਰਤਾ ਇਹਨੇ ਇੱਕ ਵਾਰੀ। ਲੈਫਟ ਦੂਜੀ ਲਵਾ ਕੇ ਲਿਆ ਜਿਹੜੀ ਉੱਥੇ ਲੱਗੀ ਹੁੰਦੀ ਹੈ।
ਟਰੈਕਟਰ ਤਾਂ ਮੂਹਰੇ ਚੱਕੀ ਦਾ ਰਹਿ ਜਾਂਦਾ। ਓਏ ਇਹਦਾ ਜੈਕ ਲਵਾ ਕੇ ਲਿਆ ਉਹਦੇ ਲਿੰਕ ਨਾਲ ਹੈ, ਤੇ ਫਿਰ ਮੂਹਰੋਂ ਦਾ ਟਰੈਕਟਰ ਹੁਣ ਚੱਕੀ ਦਾ। ਐਂ ਕਰ ਬਾਬਾ, ਕਿੱਲਾ ਕੱਢ ਮੂਹਰੋਂ, ਥੱਲੇ ਪਾ ਕੁਛ, ਥੱਲੇ ਨੂੰ ਸੰਗਲ ਸੁੰਗਲ ਪਾ, ਟਰੈਕਟਰ ਮੂਹਰੋਂ ਨਾ ਚੱਕਿਆ। ਲੈ ਵੀ ਬਾਬੇ ਨੂੰ ਸੱਦ ਲਿਆ ਜੀ, ਅਰਦਾਸ ਕਰਾ ਕੇ ਤੁਰਾਂਗੇ। ਵਾਹਿਗੁਰੂ ਕਰੇ ਸਾਰੇ ਭਰਾ ਸੁੱਖ ਸ਼ਾਂਤੀ ਨਾਲ ਤੰਦਰੁਸਤੀ ਨਾਲ ਘਰੇ ਮੁੜਨ, ਕਿਉਂ ਵੱਡਾ ਕੰਮ ਹੁੰਦਾ। ਤੇ ਆਹ ਸਾਡੇ ਬੈਨਰਾਂ ਦੀ ਸੇਵਾ ਲੱਭਦੀ ਬਰਾੜ ਨੇ ਕਰੀ। ਇੱਧਰ 911 ਦੇ ਹਜੇ ਵੀ ਪੱਬ ਨਹੀਂ ਲੱਗਦੇ ਯਾਰ। ਐਡਾ ਯਾਰ ਟਰਾਲੇ ਦਾ ਯਾਰ ਵਿੱਚ ਵਜਣਾ ਯਾਰ। ਵਾਹਿਗੁਰੂ ਜੀ, ਸੱਚੇ ਪਾਤਸ਼ਾਹ।
ਜੋੜੇ ਲਾ ਦੇ ਚੱਪਲਾਂ।
ਵਾਹਿਗੁਰੂ ਜੀ।
ਸਤਨਾਮ।
ਸਤਿ ਸ੍ਰੀ ਅਕਾਲ। ਵਾਹਿਗੁਰੂ ਸੱਚੇ ਪਾਤਸ਼ਾਹ ਜਗਾ ਜਗਾ ਵਿਖਾਊਗਾ ਪੈ ਜਾਂਦੀ ਆ। ਬਾਕੀ ਅੱਜ ਕੱਲ ਜ਼ਮਾਨਾ ਸੋਸ਼ਲ ਮੀਡੀਆ ਦਾ, ਅਗਲਾ ਸਬੂਤ ਭਾਲਦਾ। ਮੇਰੀ ਕੱਲ ਵੀਡੀਓ ਸੋਨਾਲੀਕਾ ਵਾਲੀ ਛੱਡੀ ਗਈ, ਆਪੇ ਛੱਡਣੀ ਸੀ, ਉਹ ਕੰਪਨੀ ਨੇ ਛਡਾਉਣੀ ਸੀਗੀ ਸਕੈਜੂਅਲ ਤੇ। ਆਵੇ ਬੈਠੀ ਉਹ ਟਰਾਲੀ ਓਏ, ਪਤਾ ਨਹੀਂ ਕਿਹੜੇ ਨੇ ਤਾਰਿਆ ਇੱਧਰ ਦੀ। ਤੇ ਉਹਦੇ ਥੱਲੇ ਕਮੈਂਟ ਕਰਦਾ, ਕਹਿੰਦੇ ਸੇਵਾ ਵਾਲਿਆਂ ਵੀਡੀਓ ਨਹੀਂ ਪਾਉਂਦਾ ਪਈ ਆਹ ਉੱਥੇ ਪਾਣੀ ਦੀਆਂ। ਮੈਂ ਯਾਰ ਆਹੀ ਕੰਮੇ ਦਾ ਹੋਊਗਾ।
ਇਹ ਕੰਮ ਆ ਟਰਾਲਾ ਉਹ ਕਿਸੇ
ਹਾਂ, ਇਹ ਅਸੀਂ ਜ਼ਰੂਰੀ ਤਾਂ ਨਹੀਂ ਵਿਖਾਉਣਾ ਸੀ, ਹੋ ਸਕਦਾ ਸੀ ਭਾਵੇਂ ਦੋ ਗੇੜੇ ਲਾ ਆਈ ਹੋਈ ਹੈ ਨਾ। ਦੁਨੀਆ ਸਬੂਤ ਭਾਲਦੀ ਆ,
ਅੱਜ ਕੱਲ ਨਾ ਗੁਪਤਦਾਨ ਵਾਲਾ ਤਾਂ ਕੰਮ ਰਹਿ ਹੀ ਨਹੀਂ ਗਿਆ।
ਗੁਪਤਦਾਨ ਦਾ ਕੰਮ ਹੀ ਨਹੀਂ।
ਗੁਪਤਦਾਨ ਯਾਰ ਜਮਾਂ ਹੀ ਕਰਦੇ ਆ।
ਹਾਂ ਹਾਂ, ਸਹੀ ਗੱਲ।
ਬਹੁਤ ਲੋਕ ਐਸੇ ਦੇਖ ਜਿਹੜੇ ਗੁਪਤਦਾਨ ਐ ਕਰਦੇ
ਹਾਂ, ਇਹ ਨਹਿਰ ਤਾਰਨ ਦਾ ਕੀ ਕਾਰਨ ਹੈ ਫਿਰ? ਇਹਦੇ ਤਾਂ ਜ਼ਰੂਰੀ ਆਉਣੀ ਚਾਹੀਦੀ ਸੀ।
ਇਹ ਫੁੱਲ ਤੋਂ ਨਹੀਂ ਆਵੇ।
ਆ ਉਹ ਗੇਟ ਤਾਂ ਹੋਵੇ ਚੱਕੇ ਪਏ ਜਮਾਂ ਆਰ ਪਾਰ। ਖੜਦੇ ਆ ਇੱਥੇ, ਖੜਦੇ ਆ ਅਸੀਂ ਵੀ। ਕੀ ਚੱਕਰ ਆ? ਤੁਰ ਗਏ ਤੇ ਕੋਈ ਨਹੀਂ ਹੈਗਾ ਕਰਦੇ। ਕਿੰਨਾ ਹੋ ਗਿਆ?
20 320।
200 ਕੁਆਂਟਲ, 40 ਕੱਢਦੇ, 160 ਕੁਆਂਟਲ ਆ ਰੇਤਾ। ਬਹੁਤ ਆ ਯਾਰ, 160 ਕੁਆਂਟਲ ਵਜਣਾ।
ਹਾਂ,
ਤੋਰੀ ਉਹਨਾਂ ਨੂੰ ਹੀ ਕਰਵਾ ਦਈਏ। ਫੈਕਟਰੀ ਚੋਂ ਗੱਟੇ ਵੀ ਪੁੱਛਦੇ ਜਾਂਦੇ, ਜਿੰਨੇ ਇਕੱਠੇ ਹੋ ਜਾਣ ਲੈ ਜਾਂਗੇ। ਹੈਂ, ਲੈ ਵਧੀਆ ਵਧੀਆ ਪੱਲੀ ਆਉਂਦੀ ਨਾ ਹੁਣ ਕਿਤੇ ਆਪਣੇ ਕੋਲੇ।
ਵਧੀਆ ਕੰਮ ਹੋ।
ਕੋਈ ਨਹੀਂ, ਸੱਟਦੇ ਆਪਾਂ ਯਾਰ ਜਿੰਨੇ। ਇੱਥੋਂ ਕੇਰਾਂ ਖਿੱਚ ਕੇ ਜਾਣ ਦੀ, ਰੇਸ ਬਾਅਦ ਚ ਦੇਈ। ਜਾ ਖਿੱਚ ਲਾ, ਖਿੱਚ ਲਾ, ਖਿੱਚ ਲਾ। ਬਸ ਇੰਨਾ ਹੀ ਕੰਮ ਆ। ਵੇਖ ਵੇਟ ਵੇਖ, ਭੱਜ ਕੇ ਭੱਜ ਕੇ ਭੱਜ ਕੇ ਵੇਖ। 200-250 ਆ, 50 ਕੁਆਂਟਲ ਆ, 60 ਕੱਢ ਦੇ, 190 ਕੁਆਂਟਲ ਵਜਣਾ ਉਹਦੇ ਚ। 190 ਕੁਆਂਟਲ, 250 ਕੁਆਂਟਲ ਸਾਰਾ, 250 ਕੁਆਂਟਲ, 60 ਕੁਆਂਟਲ ਤੂੰ ਟਰੈਕਟਰ ਤੇ ਟਰਾਲੇ ਦਾ ਕੱਢ ਦੇ, ਪਰ ਹੋਣਾ ਨਹੀਂ 60, 50 ਕੱਢ ਦੇ, 200 ਕੁਆਂਟਲ ਮਿੱਟੀ ਹੈ।
ਸਾਰਾ ਬੰਦਾ 40 ਕੁਇੰਟਲ, 40 ਕੁਇੰਟਲ weight ਬਣਦਾ।
ਉਹਦੇ ਨਾਲੋਂ 50 ਕੁਆਂਟਲ ਵੱਧ ਇਹਦੇ ਚ। ਭੈਣ ਚੋ ਕਿੱਲੇ ਦਾ ਝੋਨਾ ਵੱਧ ਆ।
ਟਰਾਲੇ ਦਾ ਤਾਂ 40 ਬਣਦਾ।
ਹਾਂ, 1.5 ਕਿੱਲੇ ਪੌਣੇ ਦੋ ਇਹਦੇ ਚ। 200 ਕੁਆਂਟਲ ਵਜਣਾ ਇਹਦੇ ਚ, ਉਹਦੇ ਚ 150।
ਇਹਦੇ ਤੋਂ ਸਾਰਿਆਂ ਨਾਲੋਂ ਜ਼ਿਆਦਾ ਇਹਦੇ ਚ ਹੀ ਆ।
ਹੋਰ ਗਿੱਲੀ ਆ ਮਿੱਟੀ, ਉਹ ਰੇਤਾ।
209 ਆ ਬਸ। ਇਹਦਾ 17 ਕੁਆਂਟਲ ਦਾ ਟਰਾਲਾ ਤੇ 25 ਦਾ ਟਰੈਕਟਰ, 40 ਇਹ ਕੱਢ ਦਿਓ, 40 ਤੇ ਬਸ ਉਹੀ। ਹਾਂ, 160 ਇਹਦੇ ਚ, ਇਹਦੇ ਚ 200 ਆ ਕੱਲੇ ਭੈਣ ਦੇ ਚ। ਇਹ 209 ਆ ਯਾਰ, ਬਾਕੀ ਟਰਾਲੀ ਟਰੈਕਟਰ ਆਪੇ ਕੱਢ ਕੇ ਜਿੰਨਾ ਮਰਜ਼ੀ ਲਾ ਲਓ। 150 ਮੰਨ ਲਓ ਤੁਸੀਂ ਯਾਰ, ਵਾਪਸੀ ਤੇ ਵੀ ਕੱਢ ਲਾਂਗੇ। ਚੰਗਾ ਡਰਾਈਵਰੀ ਫੁੱਦੂ ਗੱਟੇ ਪੁੱਛ ਲਗੇ ਯਾਰ, ਉਹ ਲੈ ਆ ਜੀਏ ਸੇਵਾ 'ਚ ਯਾਰ। ਅੱਛਾ, ਬਹੁਤ ਮਾੜੀ ਗੱਲ ਆ, ਚਲੋ ਕੋਈ ਨਹੀਂ, ਕਦੇ ਹੜ ਮੁਕਤਸਰ ਵੀ ਆ ਸਕਦੇ, ਵਿਚਾਲੇ ਨਾ ਪਾੜਿਆ ਕਰੋ। ਹੁਣੇ ਲੈ ਲੈ ਸੜ ਤੇ ਲਫਾਵੇ
ਇਹਨਾਂ ਨੇ ਕਿਹੜੇ ਰੋਟੀਆਂ ਖਾਧੀਆਂ ਤੜਕੇ ਦੇ।
ਆਪਣਾ ਹੁਣ ਯਾਰ। ਹਾਂ ਨਹੀਂ ਯਾਰ ਜ਼ਰੂਰ। ਕਿਹੜਾ ਚੈਨਲ ਆ ਬਾਈ? ਆ ਮੈਂ ਦੱਸ ਦੇ ਆ ਕੇ ਫਿਰ।
ਬਾਈ PB30 vlogs channel ਆਪਣਾ।
PB30 vlogs channel ਆਪਣਾ ਮੁੰਡੇ ਦਾ, ਸਬਸਕ੍ਰਾਈਬ ਕਰਿਓ, ਇਹਦੇ ਤੇ ਵੀ ਵੀਡੀਓ ਵੇਖਣ ਲਿਆ ਹੋਰ ਐਂਗਲ ਤੋਂ। ਤੇ ਬਾਕੀ ਇਹ ਯਾਦਾਂ ਹੀ ਆ ਕੈਚ ਕਰ ਰਿਹਾ ਮੁੰਡਾ। ਤੇ ਅੱਜ ਪਾਉਣੇ ਆ ਤੇਲ ਤੂਲ। ਇਹ ਜਿਹੜੀ ਡੀਜ਼ਲ ਦੀ ਸੇਵਾ ਭਰਾ ਨੇ ਆਪਣੇ ਬਾਹਰੋਂ ਤਾਂ ਯਾਰ ਮਿੱਤਰ ਪਿੰਡੋਂ ਦੋ ਬੈਠੇ ਆ, ਜਸ਼ਨ ਵਰਗੇ, ਅਮਿਤ ਵਰਗੇ, ਕਹਿੰਦੇ ਸੀ ਸਾਡਾ ਮਾਣਾ ਬੈਠਾ ਗਵਾਂਢੀ ਤੇ, ਪਰ ਉਹਨਾਂ ਤੋਂ ਸੇਵਾ ਹਜੇ ਆਪਾਂ ਨਹੀਂ ਪਾਈ। ਇੱਕ ਮਿੱਤਰ ਆਕਾਸ਼ ਆ ਕੋਟਕਪੂਰੇ ਤੋਂ, ਅੱਗੇ ਵੀ ਜੋ ਪਿਛਲੀ ਵਾਰੀ ਜਿਹੜੇ ਵੀਡੀਓ ਵੇਖਦੇ ਹੋਣੇ ਵੀਰ ਪੱਕੇ, ਉਹਨਾਂ ਨੂੰ ਪਤਾ, ਉਦੋਂ ਵੀ ਇੱਕ ਟਰੈਕਟਰ ਦੀ ਆਪਾਂ ਟੈਂਕੀ ਬਾਈ ਤੋਂ ਸੇਵਾ ਲਈ ਸੀ। ਉਹ ਤਾਂ ਕਹਿੰਦਾ ਵੀ ਮੈਂ 10 ਡਰਮ ਸੇਵਾ ਦੇ ਕਰਨੇ ਆ ਡੀਜ਼ਲ ਦੇ, ਪਰ ਚਲੋ ਧੱਕੇ ਨਾਲ ਹੀ ਵੀਰ ਹੁਣ ਕਹਿੰਦਾ ਵੀ ਨਹੀਂ ਸੇਵਾ ਪਾਉਣੀ ਪਾਉਣੀ ਆ, ਤਾਂ ਕਰਕੇ ਆਪਾਂ ਪਿੰਡ ਨੂੰ ਹਜੇ ਪਾਸੇ ਰੱਖਿਆ ਕੰਮ। ਬਾਕੀ ਕੋਈ ਲੋੜ ਪਈ ਹੈ ਸਾਰੇ ਯਾਰ ਮਿੱਤਰ ਪੈਸੇ ਪਾਵਾਂਗੇ। ਤੇ ਪਿੰਡ ਵਾਲਾ ਹਜੇ ਸਾਡਾ ਸਾਰਾ ਪਿੰਡ ਜਿਹੜਾ ਪੈਸਾ ਉਹ ਸਾਡੇ ਕੋਲੇ ਸੇਵ ਪਿਆ, ਜਦੋਂ ਕਿਤੇ ਸੇਵਾ ਦੀ ਲੋੜ ਪਈ ਉਹ ਲਾਵਾਂਗੇ। ਵੀ ਮੰਨ ਲਓ ਹਜੇ ਇਕੱਠਾ ਕਰਨਾ ਹਜੇ ਅਸੀਂ, ਤਾਂ ਫਿਰ ਇਕੱਲਾ ਐਂ ਕਰਿਆ। ਹੁਣ ਆ 34-35 ਹਜ਼ਾਰ ਰੁਪਈਆ ਉਹ ਮੁੰਡੇ ਨੇ ਕਿਰਾਂ ਭੇਜਤਾ, ਸਾਡੇ ਡੀਜ਼ਲ ਜਾਣਗੇ।
ਫੁੱਲ ਹੋ ਗਿਆ।
ਹਾਂ ਹਾਂ ਬਾ ਕੋਈ ਨਹੀਂ, ਐਂ ਪਾਈ ਆ 40-40 ਸੌ ਦਾ। ਹਾਂ ਭਾਵੇਂ ਕੱਟੀ ਆ ਯਾਰ, ਯਾਦ ਜਿਹਾ ਰਹਿੰਦਾ ਹਨਾ, ਕੱਟ ਕੇ ਵਾ ਨਵਾਂ ਲਾ।
ਹਾਂ, ਨਹੀਂ, ਕੱਟ ਕੇ ਪਾਈ ਆ।
ਅਸੀਂ ਉਹ ਆ ਲਿਖ ਲਾ ਮਾੜਾ ਜਿਹਾ ਯਾਰ, ਆਪਦੇ ਚ ਲਿਖ ਲਾ, ਇਹਨਾਂ ਕ ਫੋਟੋ ਖਿੱਚ ਲਿਆ ਕਰ ਯਾਰ।
ਇਹ ਉਹ ਉਦਾਂ ਹੀ ਕਰਦੇ, 51 50 ਹੀ ਕਰਦੇ
ਤੇ ਕਿਵੇਂ? ਆਹੋ ਅੱਛਾ, ਮੈਂ ਟੋਟੇ ਹੀ ਕਰ ਦੇਣਾ ਪੈਸਿਆਂ ਦੇ।
ਜੇ ਪਹਿਲਾਂ ਪੈ ਗਿਆ। ਹੋਰ
ਹਾਂ ਚੱਲ ਸਹੀ, ਪਰ ਟੋਟੇ ਨਾ ਕਰਾਂ, ਇਕੱਠਾ ਡੀਜ਼ਲ ਚੱਲਣ ਦੇ।
ਨਹੀਂ, ਹੁਣ ਆਪਾਂ 5100।
ਆਹ ਰੇਡੀਅਲ ਦਾ ਚੱਕਰ ਆ, ਤਾਂ ਸਿਆਣੇ ਆਂਦੇ ਹੁੰਦੇ ਆ, ਔਖਾ ਹੀ ਹੁੰਦਾ ਹੁੰਦਾ ਟਰੈਕਟਰ, ਸਾਰਾ ਟਾਇਰ ਲੱਗਦਾ ਹੁੰਦਾ।
ਲੋਦੇ ਵਾਲੀ।
ਉਹ ਇਹਦਾ ਧੀਆਂ ਭੈਣਾਂ ਦਾ ਸਾਂਝੀਆਂ।
ਧੂੰਆਂ ਹੀ ਬਹੁਤ ਮਾਰਦਾ ਸਲੋ ਤੇ। ਉਹ ਤੂੰ ਤਾਂ 2 ਘੰਟਿਆਂ ਦੀ ਫਿਲਮ ਰਿਕਾਰਡ ਕਰੇਗਾ, ਲਾਈ ਆਉਣਾ ਕੈਮਰਾ। ਹੋਰ ਵੀ ਲਈ ਆਉਂਦਾ ਲੈ। ਠੀਕ ਆ ਯਾਰ, ਫੈਕਟਰੀਆਂ 'ਚ ਆਪਾਂ ਗੱਟੇ ਵੀ ਲੈ ਕੇ ਜਾਣੇ ਆ। ਆਏ ਮੁੰਡੇ ਸਾਡੇ ਵਾਲੇ ਘੈਂਟ ਆ, ਸੇਵਾ ਪੂਰੀ ਦਿਲੋਂ ਕਰਦੇ ਆਏ, ਨਹੀਂ ਵੀ ਇੱਥੋਂ ਲੱਦ ਲੈ ਟਰਾਲਾ ਤੇ ਸਿਰੇ ਹੀ ਠੱਲਣਾ ਜਾ ਕੇ। ਇਦੋਂ ਪਿੱਛੇ ਤਿੰਨ ਫੈਕਟਰੀਆਂ 'ਚ ਪੁੱਛਿਆ, ਕੋਈ ਚੱਕਰ ਨਹੀਂ, ਲੇਟ ਜਾ ਵੜਾਂਗੇ, ਪਰ ਜਿੰਨਾ ਹੋ ਸਕਿਆ ਸਟਾਕ ਲੈ ਕੇ ਜਾਈਏ। ਖਾਲੀ ਗੱਟਾਂ ਦੀ ਵੀ ਜ਼ਰੂਰਤ ਪੈਂਦੀ ਆ ਉੱਥੇ।
ਕੋਟਕਪੂਰਾ ਤੋਂ ਸਿੱਧਾ ਬਠਿੰਡਾ ਅੰਮ੍ਰਿਤਸਰ ਰੋਡ। ਉਹ ਪਤਾ ਨਹੀਂ ਆਪਣੇ ਮਗਰ ਆ ਕਿ ਕਿੱਥੇ ਜੇ ਇਹ ਨਾ ਜਾਣਾ।
ਰੰਗ ਲੰਗੇ।
ਸਾਹਿਬ ਜੀ, ਕੀ ਹਾਲ ਆ ਬਾਈ? ਯਾਰ ਉਹ ਉੱਥੇ ਨਾ ਸੇਵਾ ਲੈ ਕੇ ਚੱਲੇ ਸੀ ਯਾਰ, ਮਿੱਟੀ ਦਾ ਟਰਾਲਾ ਹੈ 12 ਫੁੱਟਾ, 12 ਫੁੱਟਾ ਬੈੱਡ ਵਾਲਾ, ਤੇ ਉਹ ਟਾਇਰ ਪਾਟ ਗਿਆ ਯਾਰ।
ਅੱਛਾ ਅੱਛਾ। ਫੇਰ ਹੁਣ ਟਾਇਰ ਤਾਂ ਮੇਰੇ ਕੋਲੇ ਵੀ ਯਾਰ ਹੈ ਨਹੀਂ ਕੋਈ।
ਜਿਹੜਾ ਪਾਟਿਆ ਨਵਾਂ ਹੀ ਪਊਗਾ ਉਹ, ਕੋਈ ਪੱਚ ਪੁੱਚ ਖਰਾ ਧਰਿਆ ਜਾਵੇ।
ਨਵਾਂ ਹੀ। ਕਿੰਨਾ ਕੁ ਪਾਟਿਆ ਵਾ?
ਹਾਲਾਤ ਵੇਖ ਲਗੇ ਜਾ ਕੇ ਆਪਾਂ ਯਾਰ, ਫਿਰ ਨਹੀਂ ਟਾਇਰ ਆਸੇ ਪਾਸੇ ਫੜ ਲਿਆਵਾਂਗੇ, ਪਰ ਤੂੰ ਭਰਾ ਬਣਿਆ, ਚੱਲ ਆਪਦੀ ਲੈ ਲਈ ਮਿਹਨਤ। ਫਿਰ ਆਪਾਂ ਨੂੰ ਚੇਂਜ ਇੱਥੇ ਹੀ ਆ, ਸਿੰਧਵਾਂ ਵਾਲੀ ਸੜਕ ਕੋਲੇ ਟਰਾਲਾ ਖੜਾ, ਇਦੋਂ ਥੋੜਾ ਪਿੱਛੇ। ਟਾਇਰ ਪਾਟ ਗਿਆ, ਕਿਰਾਇਆ ਦਿੱਤੇ ਦਾ ਵੀ ਸਵਾਦ ਨਹੀਂ ਆਇਆ ਭੈਣ ਦੇ ਦਾ, ਨੁਕਸਾਨ ਹੀ ਹੋ ਗਿਆ। ਇਹਦਾ ਕੋਟ ਨਹੀਂ ਟੱਪੇ ਜੱਦੇ ਆ ਟਰਾਲਿਆਂ ਦੇ ਭਜਾਇਆ ਨਾ, ਸਾਡੇ ਦਾ ਮਗਰ ਹੀ ਸੀ 1400 ਚੱਕਰ ਤੇ ਤਾਂ ਅਸੀਂ ਆਏ ਆ, ਭਜਾਉਣ ਨਾਲ ਨਹੀਂ ਪਾਟਿਆ ਯਾਰ। ਵੇਖੀ ਲੈ, ਉਹ ਟਾਇਰ ਕਿਹੋ ਜਿਹਾ ਲਿਆਏ ਆ ਤੁਸੀਂ ਯਾਰ, ਸੇਮੇ ਯਾਰ।
ਉਹਨੂੰ ਵਿਖਾਈਆਂ ਬਈ ਚਿੱਫੜਾਂ ਲੱਥੀਆਂ ਟਾਇਰਾਂ ਦੀਆਂ।
ਨਹੀਂ ਨਹੀਂ, ਲੰਡੂ ਟਾਇਰ ਆ ਯਾਰ। ਜਾ ਯਾਰ, ਦੂਜੇ ਟਰਾਲੇ ਤੇ ਵੀ ਆਈ ਸੀ।
ਉਹ ਉਹਦਾ ਇੱਕ ਤੇ ਮਾੜਾ ਸੀ ਜਿਆਦੇ।
ਲੋ ਤਾਂ ਕਿਰਾਏ ਦੇਣ ਦਾ ਵੀ ਕੋਈ ਸਵਾਦ ਨਹੀਂ ਆਇਆ। ਉਹ ਮੈਂ ਤਾਂ ਭਰਾਵਾ
ਉਹੋ ਜਿਹੀ ਰੇਂਜ ਵਿਖਾ ਦੇ ਸਾਨੂੰ।
4000 ਵਾਲਾ ਦਿਖਾ ਦੇ ਕਿਹੜਾ ਇਹਨਾਂ ਚੋਂ
ਇਹ ਵੱਧ ਲਾ।
ਸਣੇ ਟੂਬ ਹੈ।
ਇਹ 5500 ਦਾ ਵੀ।
ਇਹ 5500 ਦਾ ਇਹ, ਇਹਦੇ ਚ ਕੱਟ ਤਾਂ ਇਹਦੇ ਚ ਵੀ ਹਨਾ,
ਨਹੀਂ ਵੀਰੇ, ਅੰਦਰ ਬੰਦ ਕਰ ਇਹ।
ਬਾਹਰ ਹੀ ਆ
ਇਹ ਘੱਟ ਹੈ, ਇਹ ਘੱਟ ਹੈਗਾ।
ਯਾਰ। ਬੇਦਾਗ ਹੀ ਹੈ ਨਹੀਂ ਨਾ ਟਾਇਰ ਯਾਰ।
ਇਹ 3500 ਆ, ਇਹ 3500 ਸੀ।
ਤੁਸੀਂ ਬਰੂ ਵਾਲੇ ਨੂੰ ਆਪਾਂ ਬੇਦਾਗ ਗੁਰਤੇਜ ਦਾ ਕਿਵੇਂ ਲਿਆ ਯਾਰ?
ਮੁਕਤਸਰੋਂ ਲਿਆਈ ਸੀ।
ਇਹ ਤਾਂ ਦਾ ਵਾਲਾ ਵਧੀਆ। ਨਹੀਂ, ਜੇ ਟਰਾਲੀ ਲਿਆਉਂਗੇ ਉਹ ਫਿਰ
ਆਹ ਟਰਾਲੀ ਤਾਂ ਕਿਵੇਂ ਲਿਆਵਾਂਗੇ? ਟਰਾਲੀ ਤਾਂ ਵਿਚਾਰੀ ਉੱਥੇ ਹੀ ਖੜੀ ਆ। ਆ ਜਾਓ ਯਾਰ। ਕੋਟ ਕਿੰਨਾ ਰਹਿ ਗਿਆ ਇੱਥੋਂ?
ਹੋਰ ਵੀ ਰਹੇ ਇੱਥੇ ਕਿਲੋ ਕਿਲੋਮੀਟਰ।
ਚਲੋ ਆ ਪੁਲ ਆਉਣ ਵਾਲਾ ਹੀ ਇੱਥੇ ਵੱਡਾ ਯਾਰ। ਇਧਰਲਾ ਕੋਟ ਨਹੀਂ ਟੱਪੇ ਆਪਾਂ। ਹਾਂ, ਤੇ ਟਰਾਲੇ ਦਾ ਟਾਇਰ ਪਾਟ ਗਿਆ। ਤੇ ਲਾ ਲਓ ਜੋ ਤੇ ਪੈ ਜਾਣ, ਜਿਹੜੀ ਹੋਣੀ ਹੋ ਗਈ ਆ, ਘੰਟਾ ਲੱਗ ਜੂ। ਬਹੁਤ ਮਾੜੀ ਹੁੰਦੀ ਆ ਆਪਣੇ ਨਾਲ ਯਾਰ। 2500 ਚੱਕਰ ਤੇ 50 ਤੇ ਜਾਂਦਾ ਨਾ। ਚੜਾ ਦਾ ਨਵਾਂ ਬਿਰਲਾ ਦਾ, ਰੱਬ ਰਾਖਾ ਹੀ ਆ। 2 ਘੰਟੇ ਮਾਰ ਕੇ। ਚਲੋ ਯਾਰ, ਕਰਵਾ ਲਿਆਂਦਾ ਬਈ ਪੈਂਚਰ ਆ, ਟਾਇਰ ਪਵਾ ਦਾ ਨਵਾਂ।
ਆਪਾਂ ਜ਼ੋਰ ਲਵਾਈ ਜਾਵਾਂਗੇ ਬਾਈ ਦਾ ਵੀ ਨਾਲ।
ਬਾਈ ਟਾਇਰ ਠੀਕ ਆ ਯਾਰ,
ਟਾਇਰ ਬਸ
ਜਾ ਵੜੂਗਾ, ਲਾ ਆਊਗਾ ਡੰਗ, ਉਹ ਕਹਿੰਦੇ ਸਾਡੀ ਗਾਰੰਟੀ ਹੈ, ਮੁੜ ਆਊਗਾ 6 ਮਹੀਨੇ ਚੱਲ ਜੂਗਾ ਫਿਰ।
ਲਾ ਆਊਗਾ 6 ਮਹੀਨੇ ਤਾਂ ਹੁਣ ਬਾਈ ਜੇ ਉਹਨੂੰ
ਤਾਂ ਕਾਹਨੂੰ ਕੱਢਣਾ, ਚੱਕਰ ਕੀ ਹੈ ਫਿਰ ਇਹ
ਇਹਨੂੰ ਅੰਦਰ ਲਾਓ, ਕੁਛ ਨਹੀਂ ਹੁੰਦਾ।
ਹੀ ਬਹੁਤ ਆ ਯਾਰ।
ਯਾਰ? ਫਿਰ ਪਾੜਨਾ ਪਰ ਬਾਹਰਲਾ ਪਾੜ ਜੂ ਸੋਹਣਿਆ।
ਬਈ ਕੁਛ ਨਹੀਂ ਹੁੰਦਾ ਬੰਦੇ।
ਮੈਂ ਆਣਾ ਵੇਟ ਤਾਂ ਇੱਕ ਤੇ ਰਹੂ,
ਉਹ ਪਾੜਦਾ ਨਹੀਂ ਇਹ।
ਇਹ
ਜੇ ਵਜਨ ਹੀ ਇੱਕ ਤੇ ਆਇਆ ਬਈ ਯਾਰ, ਵਜਨ ਬਈ ਉਹ ਤੇ ਬਾਹਲਾ ਆਊਗਾ ਵਜਨ।
ਫਰਕ ਬਾਹਲਾ ਸੋਹਣਿਆ,
ਉਹ ਬਈ ਯਾਰ ਜਦੋਂ ਡਾਊਨ ਹੋ ਗਿਆ ਨਾ ਉਦੋਂ ਬਰਾਬਰ ਹੋ ਜਾਂਦਾ ਵੇਟ। ਖਾਲੀ ਦਾ ਥੋੜਾ ਉੱਚਾ ਰਹੂਗਾ। ਕੋਈ ਗੁੱਡੀ ਦਾ ਫਰਕ ਆ ਵੀਰੇ, ਗੁੱਡੀ ਦਾ ਫਰਕ ਰਹਿ ਨਹੀਂ ਰਹਿਣਾ
ਉਹਦੇ ਵਿਚਾਲਿਆਂ ਦਾ ਘਸੀ ਪਈ ਆ ਨਾ। ਤੂੰ 2 ਮਿੰਟ ਲਾ ਕੇ ਸਾਡਾ ਦਿਲ ਜਾ ਧਰਾ ਯਾਰ, ਕੋਈ ਨਹੀਂ।
ਬਈ। 1000 ਵੀ ਤਾਂ 1000 ਵੀ ਰਹਿਣਾ, ਉਹਦੇ ਚ ਘੱਟ ਵੱਧ ਨਹੀਂ, ਛੋਟਾ ਵੱਡਾ ਮੋਟਾ
ਸਾਨੂੰ ਤਾਂ ਐਂ ਲੱਗਦਾ ਵੀ ਅੰਦਰਲਾ ਪਾੜ ਜੂਗਾ, ਹੁਣ ਇੱਕ ਤੇ ਭਾਰ ਜ਼ਿਆਦੇ ਆਊਗਾ।
ਨਹੀਂ।
ਇਹ ਖੜੇ ਦਾ ਵਜਨ ਜ਼ਿਆਦੇ ਆਣਾ ਸਾਰੇ ਤੇ
ਉਹ ਤਾਂ ਆਉਣਾ ਹੀ ਆਉਣਾ, ਪਰ ਫੇਰ ਵੀ ਅਕਸਰ ਕੋਈ 30% ਦਾ ਵਜਨ ਉਹ ਵੱਧ ਲਊਗਾ ਹੀ।
ਵੀਰੇ ਥੋੜਾ ਮੋਟਾ ਹੋਊਗਾ ਪਰ ਇੰਨਾ ਨਹੀਂ ਫਰਕ ਪੈਂਦਾ।
ਉਹ ਚੱਲ ਜੂ, ਚੱਲ ਉਹਦਾ ਪਹਿਲਾਂ ਵੇਖ ਲਾ।
ਚੱਲੂਗਾ ਚੱਲੂਗਾ।
ਚੱਲ ਕੋਈ ਨਹੀਂ ਫਿਰ।
ਆਈਓ ਵੀਰੇ
ਆ
ਚੂੜੀ ਨਹੀਂ
ਉੱਪਰ ਪਰਲੇ ਪਾਸੇ।
ਚੂੜੀ ਘੁਮਾ ਪਹਿਲਾਂ, ਚੂੜੀ ਪਰਲੇ ਜੱਕ ਦੀ, ਪਰਲੇ ਜੱਕ ਦੀ ਕਰ ਲਾ।
ਓਏ ਇਹਨੂੰ ਨਹੀਂ ਗੁਰੂ
ਹਾਂ ਹਾਂ, ਤਾਂ ਕਰਦੇ, ਤਾਂ ਸਿਰੇ ਤੇ ਲੈ ਜਾ ਨੂੰ ਬਾਈ।
ਤਾਂ ਕਰਦੇ ਸਿਰੇ ਤੇ
ਚੜਾਉਣੇ ਰੋੜਾ।
ਵਾਹਿਗੁਰੂ ਮਾਲਕਾ।
ਬਸ ਆ ਚੱਕ ਦੇ।
ਇਹਨੂੰ ਦਲਾ ਕਰ।
ਹੁਣ ਟਾਇਰ ਵਿਚਾਰਾ ਸਾਰਾ ਫੁੱਲ ਕੇ ਬਾਹਰ ਆ ਜੂ ਨਾ।
ਹੋਰ
ਟਾਇਰ ਤਾਂ ਗਾਲਾਂ ਕੱਢੀ ਜਾਂਦਾ ਹੁਣ। ਆਹ ਟਾਇਰ ਤਾਂ ਨਾ ਕੁੜੀ ਕਿੱਡਾ ਨਿਕੰਮਾ ਟਾਇਰ ਲੈ ਕੇ ਆਇਆ, ਸਾਰਾ ਭਾਰ ਮੇਰੇ ਮੋਢੇ ਤੇ ਜਾਊਗਾ ਨਾ।
ਉਹਦਾ ਥੱਲੇ ਲੱਗ ਵੀ ਗਿਆ।
ਲੱਗ ਗਿਆ ਵਾ। ਇਹ ਆਪਣੇ ਸਾਰੇ ਏਰੀਏ 'ਚ 8 ਨਰੀਆਂ ਹੱਬਾਂ ਤੇ ਟਾਇਰ ਭਿੜੀ ਜਾਂਦੇ ਆ। ਉਹ ਤਾਂ ਹਜੇ ਸਰਦਾਰ ਵਿਹਲਾ ਹੀ ਆ। ਹਾਂ, ਹੁਣ ਹਜੇ ਵੀ ਨਹੀਂ ਭਾਰ ਆਇਆ ਉੱਤੇ। ਓਏ
ਇੱਕ ਦੀ ਆਊਗਾ ਭਾਰਤ ਦਾ ਬਾਹਰਲੇ ਤੋਂ ਬਾਹਰ।
ਨਹੀਂ ਬਾਈ,
ਚੱਕ ਲੈ ਭਾਰੇ ਨੇ ਵੀ।
ਧੱਕਾ ਹੀ ਆ ਯਾਰ। 120 ਫਿਰ ਚੱਲ ਜੂ ਬਾਈ ਯਾਰ।
150 ਇੱਕ ਗੱਲ ਇੱਕ ਉੱਪਰ ਹੀ ਚੱਲਦੇ ਵੀਰੇ।
ਲੈ ਵੀ ਮਿੱਤਰੋ, ਰੱਬ ਰਾਖੇ ਹੀ ਆ। ਜਿਹੜਾ ਮਾਲਕ ਆ ਟਰਾਲੇ ਦਾ, ਕਿਰਾਏ ਤੇ ਦਿੱਤਾ ਜਿਹਨੇ, ਉਹ ਆਂਦਾ ਪੁਰਾਣਾ ਲੈ ਕੇ ਪਾਓ। ਆਹ ਟਾਇਰ ਥੋੜਾ ਜਿਹਾ ਉੱਚਾ, ਉਹ ਨੀਵਾਂ, ਹੁਣ ਵਜਨ ਇਹ ਤੇ ਜ਼ਿਆਦਾ ਆਈ ਜਾਂਦਾ। ਪਰ ਬਾਈ ਹੋਰੀ ਕਹਿੰਦੇ ਵੀ ਕੋਈ ਚੱਕਰ ਨਹੀਂ। ਇਹ ਆਵੇ ਢਿੱਡ ਕੱਢਿਆ ਸਾਲਾ ਮੇਰੇ ਵਾਂਗੂ। ਤੇ ਚਲੋ, ਆਹ ਚੀਜ਼ਾਂ ਤੋਂ ਡਰਦੇ ਹੁੰਦੇ ਲੋਕ, ਤਾਂ ਹੀ ਨਹੀਂ ਅਗਲਾ ਮਿੱਟੀ ਮੁੱਟੀ ਦਾ ਪੰਗਾ ਲੈਂਦਾ। ਪਰ ਅਸੀਂ ਸਾਡੇ ਨਾਲ ਬੰਦੇ ਥੋੜੇ ਚੋਬਰ ਆ, ਕਹਿੰਦੇ ਕੋਈ ਚੱਕਰ ਨਹੀਂ, ਲੈ ਜਾਂਗੇ। ਲੱਦੋ ਸਮਾਨ ਯਾਰ, ਤੋਰ ਲਾ ਓਏ। ਓਏ ਤੇ ਬੰਦੇ ਵੀ ਨਾ ਬੈਠੋ ਅੱਗੇ, ਭਾਰ ਬਹੁਤ ਐ ਤੇ ਤਾਂ। ਹੁਣ ਜੇ ਦੂਜਿਆਂ ਦੇ ਟਾਇਰ ਚੰਗੇ ਹੁੰਦੇ ਤਾਂ ਉਹਦੇ ਤੇ ਰੱਖ ਲੈਂਦੇ ਹਨਾ। ਓਏ ਢਾਬੇ ਤੇ ਹਵਾ ਚੈੱਕ ਕਰਾ ਉਹਨੂੰ ਸੇਮੇ ਨੂੰ ਕਾ, ਫਰਕ ਹੀ ਬਹੁਤ ਆਏ ਵੇਖੀ।
ਉਹ ਬਈ ਲੈ, ਉਹ ਸਾਰਾ ਵਜਨ ਹੀ
ਹੈਂ
ਇੰਨਾ ਨਹੀਂ ਫਰਕ, ਸਹੀ ਆ, ਸਹੀ ਆ।
ਉੱਤੇ ਆ। ਉਹ ਸਹੀ ਨਾ ਹੈਗਾ ਕਿਤੇ ਲੈ, ਉਹ ਚੂੰ ਚੂੰ ਕਰਦਾ ਜਾਂਦਾ ਉਹਦਾ ਯਾਰ।
ਜਾ ਯਾਰ, ਤੇ ਉਹ ਭੰਨਦਾ ਤੁਰਿਆ ਜਾਂਦਾ ਬਾਈ।
ਉਹ ਚੜ ਚੜ ਦੇਖੀ।
ਦੇਖੀ ਜਾਊ ਯਾਰ, ਰੱਬ ਰਾਖਾ ਹੀ ਆ।
ਚੱਲਣ ਦੇ
ਲੈ ਦੇ ਰੱਬ ਦਾ ਨਾਮ, ਵਾਹਿਗੁਰੂ ਸੱਚੇ ਪਾਤਸ਼ਾਹ।
ਉੱਪਰ ਜੱਕ ਲਈ
ਉਹ ਆਂਦਾ 120 ਹਵਾ ਕਰਾ ਦੇ ਉਹਦੀ, ਇਹਨੂੰ ਐਂ ਕਹਿਣਾ ਸੀ ਜਿੱਥੇ ਆਈ ਜਾਵੇ ਆ ਤਾਂ ਜਾਵੇ, ਐਂ ਤਾਂ ਕੋਈ ਨਹੀਂ।
ਤੇ ਫਿਰ ਉਹ ਤੇ ਵਜਨ ਜ਼ਿਆਦਾ ਨਾ ਆਊਗਾ ਟਾਇਰ ਤੇ ਮਗਰ ਉਦੋਂ ਵੀ ਜ਼ਿਆਦਾ ਆਊਗਾ।
ਜਿਵੇਂ ਆਪਣੀਆਂ ਮੱਝਾਂ ਪੱਠਾਂ ਦੇ ਟਾਈਮ ਤੇ ਖੜੀਆਂ ਹੋ ਜਾਂਦੀਆਂ, ਵੇਖ ਕੇ ਐਂ ਖੜੇ ਹੋ ਗਏ।
ਇਹਦਾ ਵੀ ਮੱਥਾ ਟੇਕ ਲਓ, ਇਹਨੂੰ ਵੀ। ਸਾਰਿਆਂ ਦਾ ਡਰ ਹੀ ਆ, ਉਹ ਤਾਂ ਤੋਰ ਤੇ।
ਅਰਦਾਸਾਂ ਹੀ ਕਰੀ ਚੱਲੋ।
ਅਰਦਾਸਾਂ ਵਾਹਿਗੁਰੂ ਵਾਹਿਗੁਰੂ ਕਰੋ ਬੱਲੂ ਅੱਜ ਤਾਂ। 1000 1200 ਦਾ ਹੀ ਜਾਵਾਂਗੇ, ਡਰਦੇ ਹੁੰਦਾ। ਪਟਿਆਲਾ ਪਿੰਡ ਬਠਿੰਡੇ ਦੇ ਹਨਾ। ਕਿਉਂਕਿ ਡੈਕ ਚੱਲਦਾ ਸੀ, ਆਵਾਜ਼ ਨਹੀਂ ਰਿਕਾਰਡ ਹੋਣ ਦੇਣੀ, ਡਾਟ ਹੀ ਪਾ ਸਕਦੇ ਆ। ਆਹ ਟਾਇਰ ਦਾ ਹਾਲ ਕੀ ਆ ਯਾਰ ਨਾ ਇਹ। ਹੈਗਾ ਕੁਛ?
ਜਾ ਜਾ।
ਚਾਹ ਚੂ ਹੈਗੀ ਆ? ਬਾ ਲਿਆ ਬਾਈ ਯਾਰ, ਭੁੱਖੇ ਮਰ ਗਏ ਤਾਂ। ਅੱਛਾ, ਸਮਾਪਤੀ ਕਰਤੀ ਬਾਂਗਾਂ ਨੇ ਯਾਰ।
ਬੰਦ ਹੋ ਗਿਆ ਬਾਈ।
ਕਿਹੜੇ ਪਿੰਡ ਦਾ
ਇਹ ਬਾੜਾ ਮਸੂਰਵਾਲ।
ਅੱਛਾ, ਮਸੂਰਵਾਲ ਦਾ ਬਾੜਾ।
ਆ ਵੀਰੇ ਆਓ।
ਠੀਕ ਹੈ ਵੀਰੇ, ਕਿੱਦਾਂ ਦਾ ਚੱਲਿਆ ਗਿਆ ਅੱਜ ਹੀ ਲਾਈ?
ਅੱਜ ਹੀ ਲਾਇਬ੍ਰੇਰੀ, ਕੱਲ ਨੂੰ ਵੀ ਲੱਗੂਗਾ, ਪਰਸੋਂ ਵੀ ਲੱਗੂਗਾ।
ਚਲ ਬਹੁਤ ਚੰਗਾ ਬਾਈ, ਧੰਨਵਾਦ ਧੰਨਵਾਦ ਤੁਹਾਡਾ ਬਾਈ, ਸਭ ਤੋਂ ਸੇਵਾ ਹੀ ਵੱਧ ਤੁਹਾਡੀ ਲੱਗਣੀ ਹੈ।
ਇਹ ਵੀਰੇ ਸਾਡੀ ਸੋਚ ਵੀਰੇ ਇਹ ਸੀਗੀ ਬਈ ਉੱਥੇ ਰਾਸ਼ਨ ਸਾਰਾ ਜਾਈ ਜਾਂਦਾ, ਜਿਹੜੇ ਲੈ ਕੇ ਜਾਂਦੇ ਆ ਨਾ ਉਹਨਾਂ ਨੂੰ ਢਾਬਿਆਂ ਤੇ ਖਾਣਾ ਪੈਂਦਾ।
ਹਾਂਜੀ ਹਾਂ ਬਿਲਕੁਲ,
ਪਹਿਲੀ ਗੱਲ ਤਾਂ ਤੁਹਾਨੂੰ ਪੈਸੇ ਉਹਨਾਂ ਕੇ ਇਕੱਠੇ ਹੁੰਦੇ ਪਿੰਡੋਂ ਹਨਾ, ਆਪਦੇ ਏਰੀਏ ਚੋਂ।
ਹਾਂ ਬਿਲਕੁਲ ਜਮਾਂ ਬਾਈ।
ਤੁਹਾਨੂੰ ਮੇਨ ਰੋਟੀ ਦਾ ਹੀ ਆ, ਉਹ ਤੁਹਾਡੀ ਇੱਥੇ ਚੱਲ ਜੂਗੀ।
ਪਿੱਛੇ 20 ਥਾਈਂ ਟਰੈਕਟਰ ਖੜੇ ਆ ਢਾਬਿਆਂ ਦੇ, ਅਸੀਂ ਵੀ ਢਾਬੇ ਤੇ ਰੁਕ ਕੇ ਆਏ ਆ, ਪਰ ਹੁਣ ਅਸੀਂ ਆਖਿਆ ਚੱਲ ਤੁਰੇ ਚੱਲ ਗਏ ਲਾਲਚ ਮਾਰੇ,
ਹੁਣ ਤੁਸੀਂ ਆਪਦੇ ਸਾਰੇ ਬੰਦਿਆਂ ਨੂੰ ਕਹਿ ਦਿਓ ਕੱਲ ਨੂੰ ਪ੍ਰੋਗਰਾਮ ਵੱਡਾ ਹੋਊਗਾ।
ਬਾ ਕੱਲ ਨੂੰ ਮੁੜਦੇ ਰੁਕਾਂਗੇ ਜੀ। ਹੱਥ ਦੇ, ਹੱਥ ਦੇ।
ਕੀ ਗੱਲ ਇਹੀ ਆ।
ਆਹੀ ਆਹੀ। ਲਓ ਜੀ ਬਾਈ, ਹੋਈ ਤਾਂ ਥੋੜੇ ਘਣੇ ਖੱਜਲ ਗਏ, ਚਲੋ ਕੋਈ ਨਹੀਂ, ਪ੍ਰੋਬਲਮ ਆਉਂਦੀਆਂ ਹੁੰਦੀਆਂ। ਹੁਣ ਉਹ ਮੁੰਡੇ ਆਉਣੇ ਹੋਰੀ ਬਾਜੇ ਮਰਾੜ ਤੋਂ, ਉਹਨਾਂ ਦਾ ਵੀ ਰਾਹ ਦੇ ਵਿੱਚ ਜਿੱਥੋਂ ਇੱਥੋਂ ਪਹਿਲਾਂ ਰੁਕੇ ਸੀ ਆਪਾਂ ਟਰੈਕਟਰ ਹਨਾ, ਵੀਡੀਓ ਦਿਖਾਈ ਸੀਗੀ, ਉਹਨਾਂ ਦਾ ਵੀ ਪਾਟ ਗਿਆ ਸੀਗਾ ਟਾਇਰ ਟਰਾਲੇ ਦਾ, ਤੇ ਉਹ ਫਿਰ ਇੱਥੋਂ ਬੰਦੇ ਹੋਰ ਆਏ ਸੇਵਾਦਾਰ, ਉਹਨਾਂ ਨੇ ਟਰਾਲਾ ਹੀ ਖਾਲੀ ਕਰਤਾ। ਤੇ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਜਿਹੜੇ ਟਰਾਲਿਆਂ ਤੇ ਡਰ ਸੀਗਾ ਉਹ ਤੁਰੇ ਆਉਂਦੇ ਆ, ਪਰ ਉਹ ਥੋੜ੍ਹਾ ਜਿਹਾ ਪ੍ਰੋਬਲਮ ਦੇ ਗਿਆ, ਟਾਇਰ ਪਾਟ ਗਿਆ। ਤੇ ਆਪਣਾ ਹੁਣ ਬਸ ਅੱਗੇ ਹਰੀਕੇ ਗੁਰਦੁਆਰਾ ਸਾਹਿਬ ਰੁਕਦੇ ਆ, ਮਖੂ ਆ ਗਏ, ਉਖਲੀਆਂ ਆਖਲੀਆਂ ਟੱਪ ਕੇ ਖੜੇ ਆ। ਬੋਲ ਬਾਲ ਬਹਿ ਗਿਆ ਇਹਨਾਂ ਨਾਲ, ਜ਼ੋਰ ਲਾ ਲਾ ਜਾਂਦਾ ਲਾ, ਇੱਧਰ ਨੂੰ ਆ ਜਾਓ, ਐਂ ਕਰ ਲਓ। ਉਹ ਇੱਕ ਪਿੱਛੇ ਅਰਜਨ ਆਈ ਜਾਂਦਾ, ਹੁਣ ਫੇਰ ਇਕੱਠੇ ਹੋ ਰਹੇ ਆ। ਇਹਦਾ ਵਿਚਾਰੇ ਦਾ ਅੱਜ ਬਹੁਤ ਜ਼ੋਰ ਲੱਗਿਆ, ਕਿਉਂਕਿ ਇਹ ਟਰਾਲੇ ਪਤਾ ਨਹੀਂ ਕਿਵੇਂ ਦੇ ਐਵੇਂ ਨਜਾਇਜ਼ ਜ਼ੋਰ ਲਾਉਂਦੇ ਆ। 200 ਕੁਆਂਟਲ ਵਜਣਾ ਸਾਰਾ। ਜੇ ਇਹੀ ਦੁਆਬੇ ਵਾਲੇ ਜਾਂ ਹੋਰ ਵੀਰਾਂ ਨੂੰ ਪਤਾ ਹੀ ਹੋਊ ਵੀ 200 ਕੁਆਂਟਲ ਇੰਨਾ ਵੀ ਕਿੰਨਾ ਕੁ ਬਣਦਾ ਵੀ ਟਰੈਕਟਰ ਦੇ ਆਨੇ ਬਾਰ ਚ ਲਈ ਜਾਵੇ। ਆ ਮੂਹਰੋਂ ਸਾਰੇ ਇੱਥੋਂ ਤੱਕ ਗੱਟੇ ਕਰੇ ਵੇ ਆ, ਪੱਤੀ ਤੱਕ ਸਾਰਾ ਵਜਨ ਮਗਰ ਪਾਇਆ, ਫੇਰ ਵੀ ਨਾਟ ਕਰਨ ਦਾ ਅੱਗਾ ਨਹੀਂ ਲੱਗਣ ਦਿੰਦੇ। ਆ ਹੁੱਕ ਅੱਜ ਇੰਨਾ ਹੀ ਮੂਹਰੋਂ ਥੋੜਾ ਜਿਹਾ ਬਰਾਬਰ ਕਰਕੇ ਲਿਆਂਦਾ, ਕੱਲ ਜਮਾਂ ਹੁੱਕ ਥੱਲੇ ਨਾਲ। ਇੱਥੇ ਗੇਟ ਠੋਕਿਆ ਪਿਆ, ਐਡੀ ਸੋਹਣੀ ਮੰਡੀ ਵਿਹਲੀ ਪਈ ਆ, ਲੈ ਲਾਈਟਾਂ ਜਗੀ ਜਾਂਦੀਆਂ। ਹਰੀਕੇ ਆ ਕੇਕ ਆ ਤੋਂ ਢਾਹ ਦੀ ਕਿਸੇ ਨੇ, ਹਰੀ ਰਹਿ ਗਿਆ ਕੱਲਾ ਹਨਾ।
ਆ ਬਾਬੇ ਨੇ ਚਾਬੀ ਫੜਾ ਕੇ ਆਈ ਤਾਂ ਬੈਠੇ ਆ।
ਵਾਧੂ ਹੋਰ ਹੁਣ ਆਈਂ ਪੈ ਜਾਓ ਬਾਈ, ਥੱਲੇ ਥੱਲੇ ਪੈ ਜਾਓ ਮੁੰਡਿਓ,
16 ਫੁੱਟਾ ਬੰਦ ਸਾਰਾ।
ਫੇਰ ਆਖੂਗਾ ਮਾੜਾ ਬੋਲਦੇ।
ਪ੍ਰਮੋਸ਼ਨ ਹੀ ਕਰਦੀ ਇੱਕ ਵੀਡੀਓ।
ਆਹਾ ਬਾਈ ਓਏ, ਆਹ ਵੀਡੀਓ ਹੈ ਬਾਈ ਜੀ, ਇੱਥੇ ਸਾਡੀ ਵੀਡੀਓ ਆਊਗੀ।
ਉਹ ਯਾਰ ਲਿੰਕ ਜਿਹਾ ਭੇਜ ਦੇ ਇੱਧਰ।
ਆ ਲਓ, ਆ ਪਿੰਡ ਦੀ ਸੇਵਾ ਛਪਾਈ ਬੈਠਾ, ਠੀਕ ਹੈ ਯਾਰ। ਓਏ ਲਾਭੇ ਕੰਪਰੋਮਾਈਜ਼ ਕਰਨਾ, ਬਿਸਕਟ ਲੈ ਲਈ, ਇੱਕ ਗਲਾਸ ਹੀ ਦੇ ਜਾ।
ਬੈਂਕਟ ਤਾਂ ਲਾਲਚੀ ਨਹੀਂ ਆਉਂਦੇ।
ਹਾਂ ਅਰਸ਼ ਥਾਂਦੇ ਵਾਲਾ ਫੋਨ ਆਈ ਜਾਂਦਾ, ਲੈ ਹੀ ਆਉਂਦੇ ਆ ਜਗਾੜ ਲਾ ਕੇ ਅੰਦਰ ਚਾਹ ਚੂ। ਇਹ ਫੇਰ ਲੈ ਪਿਆ ਯਾਰ ਹਨਾ। ਚੰਗੇ ਰਹਿ ਕੇ ਰਾਤ ਇੱਥੇ ਆ ਗਏ, ਰਹਿਣ ਬਸੇਰੇ ਪਿੱਛੇ ਵੀ ਸੀਗੇ, ਪਰ ਉਹ ਸਾਨੂੰ ਫਿੱਟ ਨਹੀਂ ਆਏਗੇ, ਕਿਉਂਕਿ ਇੱਕ ਤਾਂ ਰੋਡ ਤੇ ਜਮਾਂ ਰੈਸਟ ਵੀ ਨਹੀਂ ਹੋਣੀ ਸੀ, ਖੜਕਾਟ ਪਈ ਜਾਂਦਾ। ਇਹਦਾ ਟਾਇਰ ਵੀ ਪੈਂਚਰ ਹੋ ਗਿਆ ਜਿਹੜਾ ਨਵਾਂ ਪਾਇਆ। ਉਹ ਪਹਿਲਾਂ ਦਾ ਹੀ ਪੈਂਚਰ ਲੱਗਦਾ ਵੇ ਲੀਹ ਤੋਂ, ਇਹ ਵੇਖੀ ਲੀਹ। ਹਾਂ ਪਰ ਹੁਣ ਤੜਕੇ ਲਿਆਏ। ਹਾਂ ਇਹ ਦੁਕਾਨ ਵਾਲੇ ਨੇ ਮੋੜ ਹੀ ਜਾਣਾ, ਕਹਿੰਦੇ ਗੇੜਾ ਲਵਾਊਗਾ। ਕੱਢ ਲੈ, ਕੱਢ ਲੈ, ਰੱਖ ਲਾ। ਉਹਲਾ ਬੜਾ ਰਿਸਕ ਯਾਰ। ਆ ਰਹੇ ਆ ਚੋਬਰ।
ਓਏ ਮਰੜ ਪਿੰਡ ਨਾ ਜਦੋਂ ਮੈਪ ਤੇ ਬਹਿਣੇ ਆ ਜਮਾਂ ਐ ਬੈਠਾ ਉੱਤੇ, ਤੇ ਉਹ ਆਂਦੇ ਜਦੋਂ ਗੱਟੇ ਲੱਗਦੇ ਆ, ਥੱਲੇ ਲੰਘੀ ਜਾਂਦੇ ਆ, ਉਹ ਢਾਹ ਲੱਗੀ ਵੀ ਆ ਬੰਨ ਨੂੰ। ਉੱਥੇ ਬੰਨ ਟੁੱਟੇ ਨਹੀਂ ਨਾ ਉਹ, ਉਹਦਾ ਊਂ ਪੱਕਾ ਕਰ। ਸੜਕ ਵੀ ਸਿੰਗਲ ਹੋ ਗਈ ਆ ਮਰਾ ਨਾ ਪਿੰਡ ਵਾਲੀ।
ਸਾਰੀ ਸਿੰਗਲ ਹੀ ਜਾਣੀ ਆ।
ਠੀਕ ਆ, ਚਲੋ ਕੋਈ ਨਹੀਂ।
ਪਹੁੰਚ ਜਾਣੀ ਵੈਸੇ ਉੱਥੋਂ ਤਾਈਂ ਹੈ ਸਿੰਗਲ ਹੀ।
ਇਹ ਕਰਕੇ ਯਾਰ
ਉਹ ਨੰਬਰ ਆਉਂਦਾ ਵਾ, ਉਹ ਮੈਂ ਸੈਂਡ ਕਰਦਾ, ਮੈਂ ਤੁਹਾਨੂੰ ਸੈਂਡ ਕਰੂੰਗਾ।
ਆ ਜਾ ਤੂੰ ਇੱਧਰ ਹੀ ਆ ਜਾ, ਨਹੀਂ ਤਾਂ ਹੁਣ ਯਾਰ ਕਹਿੰਦੇ ਰੁਕਣੇ ਵਾਲੇ ਪਿੰਡ ਜਾ ਵੜੋ, ਉਹ ਵੀ ਉਹਦੇ ਤੇ ਦਰਿਆ ਤੇ ਆ।
ਉਹ ਬੰਦੇ ਆਪਾਂ ਇਹ ਗੱਡੀ ਐਕਸੀਡੈਂਟ ਹੋ ਗਿਆ।
ਹੱਥ ਦੇ ਇਧਰ। ਹਾਂ, ਇੱਧਰ ਚੱਲਿਆ ਬਾਪੂ ਹਰੇ ਕਿਆ ਤੋਂ। ਮਾੜੇ ਮੋਟੇ ਹਾਲਾਤ ਵੇਖ ਲਏ ਨੇ, ਮਗਰਲਾ ਟਰੈਕਟਰ ਲਾ ਲਗੇ। ਸਤਨਾਮ ਸੱਚੇ ਪਾਤਸ਼ਾਹ ਤੇਰੇ ਆਸਰਾ ਮਾਲਕਾ, ਓ ਵਾਹਿਗੁਰੂ। ਇਹ ਅਸੀਂ ਹਰੀਕਿਆਂ ਤੋਂ ਮੁੜ ਆਏ। ਇੱਥੇ ਲਾ ਲਓ ਜਾਂ ਇੱਥੇ ਠਾਲਾ ਜਾਂ ਇੱਥੇ ਠਾਲਾ, ਇੱਥੇ ਠਾਲਾ ਭਾਵੇਂ ਇੱਥੇ ਠਾਲਾ। ਹਰੀਕਿਆਂ ਤੋਂ ਮੁੜਿਆ ਆਏ, ਹੁਣ ਇੱਧਰ ਦਰਿਆ ਦੇ ਨਾਲ ਰੁਕਣੇ ਵਾਲਾ ਪਿੰਡ ਆ, ਉੱਥੇ ਚੱਲੇ ਆ। ਇੱਥੇ ਕਿਰਾਂ ਟਰਾਲੀਆਂ ਬਹੁਤ ਜਾ ਵੜੀਆਂ, ਇੱਕ ਰਾਹ ਕੱਚੇ ਹੀ ਟਰਾਲੀਆਂ ਖੁੱਭਣ ਲੱਗ ਗਈਆਂ। ਫਿਰ ਉਹ ਸੀ ਵੀ ਸਿੰਗਲ ਟਾਇਰ ਆ, ਦੂਜੋਂ ਬਿਨਾਂ ਬੈੱਡ ਤੋਂ ਮਿੱਟੀ ਵਾਲੀਆਂ, ਉਹ ਖੁੱਭੀਆਂ। ਫਿਰ ਆਪਣਾ ਲੋਡ ਜ਼ਿਆਦੇ ਆ ਤੇ ਤਾਂ ਕਰਕੇ ਹੁਣ ਹੋਰ ਪਿੰਡ ਮੁੜੇ ਆ ਪੁੱਠੇ। ਹਰੀਕਿਆਂ ਤੋਂ ਪੁਰਾਣਾ ਪੁਲ ਜਿਹੜਾ ਲੰਘਣ ਲੱਗਿਆ ਇੱਥੇ, ਨਾਲੇ ਮੜਾ ਆ ਦੇਖਦੇ ਦੂਖਦੇ ਉਹਨੇ ਇੱਕ ਬੰਦੇ ਦਾ ਨੰਬਰ ਆਉਂਦਾ। ਆ ਜਾਓ, ਵੇਖ ਵੂਖ ਲਓ, ਫਿਰ ਚੱਲਦੇ ਆ। ਉਹ ਨੰਬਰ ਆਉਂਦਾ ਤੇਰੇ ਸਾਲੇ ਨੂੰ, ਉਹ ਉੱਥੋਂ ਲੱਗਦਾ ਹੀ ਰਾਤ ਡਰ ਏ ਪੁਰਾਣੇ ਪੁਲ ਤੋਂ। ਛੱਡਿਆ ਬਹੁਤ ਆ ਨਾ, ਗਾਂਹ ਨੂੰ ਛੱਡਿਆ ਪਿਆ ਹਨਾ। ਹਾਂ, ਉਹ ਉੱਥੇ ਚੜਿਆ ਹੋਣਾ ਪਹਿਲਾਂ ਹਨਾ। ਉਹ ਤਾਂ ਇੰਨਾ ਵੀ ਨਹੀਂ ਹੁੰਦਾ ਮੁਹੱਬਤ, ਉਹ ਤਾਂ ਖਾਲੀਆਂ ਜਿਹੀਆਂ ਹੀ ਹੁੰਦੀਆਂ। ਉਹ ਸਾਰਾ ਨਵਾਂ ਪੁਲ ਆਹ ਪੁਰਾਣਾ ਪੁਲ। ਸਪੀਡੋਮੀਟਰ ਦੇਖੋ ਇਹਦਾ।
ਮੇਰੇ ਸਾਹਮਣੇ ਇਹਨਾਂ ਨੂੰ ਨਾ।
ਨਹੀਂ ਨਹੀਂ, ਉਹ ਭਾਰ ਥੱਲੇ ਆਈ ਜਾਂਦਾ ਤਾਂ ਨੂੰ ਜਾਂਦੇ, ਫਿਰ ਉਹ ਚੱਕਣੇ ਔਖੇ ਆ ਇੰਨੇ।
ਹਾਂ ਹਾਂ, ਬਰੋਬਰ ਬੈਲੈਂਸ ਕਰਿਆ ਹੋਊ ਨਾ weight ਦਾ।
ਉਹ ਵਜਣਾ ਸਾਰਾ। ਹਾਂ,
ਹੱਥ ਮਾਰਨ ਨੂੰ ਲਿਆਓ ਪਹਿਲਾਂ, ਕਿੱਥੇ ਆ?
ਅਰੇ ਆ ਗੇਟ ਚੱਕੇ ਵੇ ਆ।
ਆਹ ਵਾਲੇ ਗੇਟ ਚੱਲਣੇ ਬੱਤੀ।
ਹਾਂ, ਆਹ ਘੱਟ ਚੱਕਿਆ, ਉਹ ਸਿੱਧੇ ਚੱਕੇ ਆ ਤਾਂ ਹੀ ਖਿੱਚੀ ਆਉਂਦਾ ਮਗਰ ਟੁੱਟਣ ਤੋਂ। ਤੇ ਡਾਫ ਲਾਉਂਦੇ ਫਿਰ ਮਗਰ ਵੀ ਖਿੱਲਰਦਾ ਹੋਊ। ਆ ਦੋ ਦਰਿਆ ਇਕੱਠੇ ਹੋ ਗਏ, ਉਧਰੋਂ ਤੁਰਿਆ ਆਉਂਦਾ ਹੋਵੇ ਸਤਲੁਜ ਤੇ ਬਿਆਸ। ਵੇਖ ਲਾ ਤੂੰ। ਇਧਰੋਂ ਬਿਆਸ ਗਾਹ ਪਾਈ ਆਉਂਦਾ, ਉਹ ਸਤਲੁਜ ਪਿੱਛੇ ਪਾਈ ਆਉਂਦਾ, ਇਦੂਗਾ ਦੋਵੇਂ ਰਲ ਕੇ ਤਬਾਹੀ ਠਾਈ ਆਉਂਦੇ ਆ। ਦਰਿਆਵਾਂ ਨੂੰ ਬੰਨ ਮਾਰ ਕੇ ਲੈਣਾ ਕੀ ਸੀ ਇਹਨਾਂ ਦਾ, ਸਿੱਧਾ ਹੀ ਚੱਲੀ ਜਾਣ ਦਿੰਦੇ ਜਿੱਧਰ ਜਾਂਦਾ, ਸਾਨੂੰ ਨਹਿਰਾਂ ਨੂਰਾਂ ਨਾ ਆਉਣ ਦਿੰਦੇ, ਆਹ ਨੁਕਸਾਨ ਹੀ ਨਾ ਹੁੰਦਾ।
ਹੋਰ ਜਾਂ ਜਿੱਧਰ ਜਾਂਦਾ।
ਝੂਲੇ ਤੇ ਬਹਿ ਕੇ ਵੀਡੀਓ ਬਣਾਉਣੀ ਤੁਹਾਡੀ।
ਉਹ ਭਰਾਵਾ ਇਹਨਾਂ ਨੂੰ ਨਾ ਉਂਗਲਾਂ ਲਾ, ਡਰ ਤਾਂ ਇੱਧਰ ਲੱਗਦਾ ਹੋਣਾ ਨਾ ਪਾਣੀ ਦਾ। ਵੇਖ ਓਏ ਹੋਰ
ਧਿਆਨ ਬਾਰੀ ਲਾ ਦੇ ਫੋਨ।
ਗਿਆਨੀ ਤੂੰ ਐਵੇਂ ਟੇਢਾ ਕਰ ਲੈ ਮੈਨੂੰ ਵੇਖ ਕੇ ਕਿ ਵਲੌਗ ਬਣਾਉਣਾ ਤੂੰ ਵੀ।
ਮੈਂ ਬਣਾ ਕੇ ਯਾਰ ਆਪਾਂ ਦ੍ਰਿਸ਼ ਵਿਖਾਵਾਂਗੇ ਸਾਰਿਆਂ ਨੂੰ।
ਭਰਜਾਈ ਨੂੰ ਦਿਖਾਵਾਂਗੇ।
ਭੇਜਣਾ ਵੀ ਨਹੀਂ ਹੋਣਾ।
ਬੀਬੀ 30 ਵਲੌਗ ਤੇ ਕਿੱਧਰ ਗਿਆ? ਉਹ ਪਹਿਲੀ ਪੌੜੀ ਤਾਂ ਢਕੀ ਸੀ, ਦੂਜੀ ਦੇ ਵੀ ਤਾਂ ਨੇੜ ਸੀਗਾ ਉਹ ਨਿਸ਼ਾਨ। ਕੁੰਡਿਆਂ ਜਾਂ ਦਾ ਹੀ ਪਾਣੀ ਹੋਣਾ ਕੁੰਡੇ ਦਾ। ਚਲੋ ਯਾਰ ਚੱਲ ਗਏ ਫਿਰ, ਉਧਰੋਂ ਆ ਜਾਣਗੇ ਆਪੇ। ਉਹ ਪੁਲ ਉਹਨਾਂ ਨੂੰ ਖਤਰੇ ਉਹ ਨਹੀਂ ਆ ਗਏ, ਉਹ ਆਉਂਦੇ ਓਏ, ਇਹ ਹੋਰ ਆ ਕੋਈ ਉਹ ਤਾਂ,
ਹੋ ਜਾਂਦੇ। ਨਹੀਂ, ਨੀਲਾ ਟਰਾਲਾ।
ਆਖਿਆ ਮੈਂ ਵੀ ਪੁਲ ਚੜ ਜਾਓ ਤੁਸੀਂ, ਮੈਂ ਪਰਲੇ ਨਹੀਂ ਨਹੀਂ, ਤਿਆਰ ਕਰਾ ਲੈ, ਖਾ ਵੀ ਲਿਆ ਉਹਨਾਂ ਨੇ ਬਈ।
ਪਰ ਉਹ ਤਾਂ ਅਜੇ ਲੰਗਰ ਤਿਆਰ ਕਰਾਈ ਜਾਂਦੇ ਆ। ਚਲੋ ਫਿਰ।
ਚਲੋ ਆਪਾਂ ਹੀ ਖਾਣਾ ਉਹ ਗਾਂ ਹੀ ਵਧੀ ਜਾਂਦੇ ਯਾਰ।
ਤੇਰੇ ਨੇ ਆਪਣੇ ਨਾਲ ਪਹਿਲਾਂ ਪਾ।
ਆ ਹਰੀਕੇ ਸ਼ਹਿਰ ਦਾ ਬਹੁਤ ਉੱਚਾ ਬੈਠਾ ਨਾ, ਪਾਣੀ ਵੇ ਕਿੱਥੇ ਵਗੀ ਜਾਂਦਾ, ਕਿੰਨੀ ਢਲਾਣ ਤੋਂ ਆਏ ਆਪਾਂ। ਹਰੀਕੇ ਤਾਂ ਨਹੀਂ ਕਦੇ ਡੁੱਬ ਸਕਦਾ ਹਨਾ, ਦਰਿਆ ਬਹੁਤ ਨੀਵਾਂ ਵਗਦਾ ਸੀ। ਚਲੋ ਯਾਰ ਦੂਆ
ਯਾਰ ਫਿਰ ਲੱਗੀ ਗਿਆ ਤੇਰੀ
ਚਲੋ ਵੀ ਚਲੋ ਚਲੋ ਮੁੰਡਿਓ।
ਗੁਰਵਿੰਦਰ ਬਹੁਤ ਲੈ ਗਿਆ ਪਾਣੀ ਅੱਗੋਂ ਹਨਾ।
ਹਾਂ ਬਸ ਬਾਬਾ ਜੀ ਮਿਹਰਬਾਨੀ, ਧੰਨਵਾਦ ਜੀ, ਪਿੱਛੋਂ ਛੱਕ ਕੇ ਹੀ ਆਏ ਆ ਜੀ।
ਪਾਣੀ ਦਾ ਬਹੁਤ ਲੈ ਗਿਆ ਅੱਗੋਂ ਹਨਾ।
ਹਾਂ ਤਾਂ ਹਨਾ ਯਾਰ, ਆਹ ਚੀਜ਼ਾਂ ਆਪਣੇ ਹੀ ਆ ਨਾ ਵੇਖ ਲਾ ਯਾਰ, ਹੋਰ ਕਿਤੇ ਨਹੀਂ ਹੋਣੀਆਂ ਆਹ ਚੀਜ਼ਾਂ, ਇਕੱਲੀ ਸਿੱਖ ਕੌਮ 'ਚ ਹੀ ਆ ਵੀ ਚਾਹ ਲੰਗਰ ਚੱਲੀ ਜਾਂਦੇ ਆ।
ਹਰੇਕ ਥਾਂ ਤੇ ਬਣਦੀ।
ਬੈਠੋ ਬਈ, ਲਓ ਰੱਬ ਦਾ ਨਾਂ।
ਐ ਯਾਰ ਕਿ ਬਹਿ ਜੇ।
ਇੱਥੇ ਕਿਸ਼ਤੀ ਦੇ ਦੇ ਅੱਧਿਆਂ ਨੂੰ ਤਾਂ ਪਹੁੰਚੋ ਪਿੰਡ ਤੋਂ।